Punjab ਅੰਦਰ ਇਨ੍ਹੀਂ ਦਿਨੀਂ ਕਿਸਾਨੀ ਮੰਗਾਂ ਤੇ ਮਸਲਿਆਂ ਦੀ ਵੱਡੇ ਪੱਧਰ ਉੱਤੇ ਚਰਚਾ ਚੱਲ ਰਹੀ ਹੈ। ਸੰਯੁਕਤ Kisan Morcha ਗੈਰ ਸਿਆਸੀ ਤੇ Kisan ਮਜ਼ਦੂਰ Morcha ਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੱਡੇ ਪੱਧਰ ਉੱਤੇ Delhi ਕੂਚ ਦਾ ਜਿਹੜਾ ਪ੍ਰੋਗਰਾਮ 13 ਫਰਵਰੀ ਦਾ ਦਿੱਤਾ ਗਿਆ, ਉਹਦੇ ਸੰਬੰਧੀ ਅਸੀਂ ਹੁਣ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ SKM ਦੇ ਗੈਰ ਸਿਆਸੀ ਦੇ ਕੌਮੀ ਕਨਵੀਨਰ ਤੇ ਭਾਰਤੀ Kisan Union ਏਕਤਾ ਸਿੱਧੂਪੁਰ ਦੇ ਪ੍ਰਧਾਨ ਸਰਦਾਰ Jagjit Singh Dallewal ਜੀ। ਸੋ ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ।
ਮਿਹਰਬਾਨੀ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਡੱਲੇਵਾਲ ਸਾਹਿਬ, ਦੱਸਿਓ ਕਿ ਕੀ ਤਿਆਰੀਆਂ ਨੇ ਜਿਹੜਾ 13 ਦਾ ਰੱਖਿਆ ਆਪਾਂ Delhi ਕੂਚ ਦਾ, ਤਿਆਰੀਆਂ ਕੀ ਨੇ ਤੇ ਸਰਕਾਰ ਨਾਲ ਜਿਹੜੀ ਗੱਲਬਾਤ ਚੱਲਦੀ ਹੈ ਦੋਨੇ ਪੱਖਾਂ ਤੋਂ ਦੱਸਿਓ ਕਿ।
ਦੇਖੋ, ਗੱਲ ਇਹ ਹੈ ਕਿ ਪੂਰੇ Punjab ਦੇ ਵਿੱਚੋਂ ਬਹੁਤ ਵੱਡੀ ਪੱਧਰ ਦੇ ਉੱਤੇ ਕਿਸਾਨ ਉਤਸ਼ਾਹ ਦੇ ਨਾਲ ਪਿੰਡਾਂ ਦੇ ਵਿੱਚੋਂ ਟਰਾਲੀਆਂ ਕੱਢ ਰਹੇ ਨੇ, ਤੁਸੀਂ ਦੇਖ ਰਹੇ ਹੋਵੋਗੇ।
ਜੀ ਜੀ ਹਾਂਜੀ ਜੀ
ਹਰਿਆਣਾ ਪੂਰੀ ਤਰ੍ਹਾਂ ਮਤਲਬ ਅਗਰੈਸਿਵ ਹੋ ਕੇ ਲੱਗਿਆ ਹੋਇਆ, ਡਟਿਆ ਹੋਇਆ।
ਜੀ
ਇਸ ਤੋਂ ਵੀ ਗਾਹਾਂ ਵਧੀਆ ਗੱਲ ਇਹ ਆ ਗਈ ਕਿ ਅਗਲੇ ਪਿਛਲੀ ਵਾਰੀ ਨਹੀਂ ਸੀ ਹੋਇਆਗਾ, ਰਾਤ ਦੇ ਕੱਲ੍ਹ ਦੇ ਸਾਡੇ ਕਰਨਾਟਕਾ ਤੋਂ ਚੱਲੇ ਹੋਏ ਸੀ ਲੋਕ, ਜਿਨ੍ਹਾਂ ਨੂੰ ਸਰਕਾਰ ਨੂੰ ਮਜਬੂਰੀ ਵਸ ਭੋਪਾਲ ਦੇ ਵਿੱਚ ਡਿਟੇਨ ਕਰਨਾ ਪਿਆ।
ਜੀ ਅੱਛਾ ਜੀ ਜੀ
ਇਹ ਤੋਂ ਵੀ ਗਾਹਾਂ ਕਿ ਜਿਹੜਾ ਸਾਡਾ ਮੱਧ ਪ੍ਰਦੇਸ਼ ਸੀਗਾ, ਮੱਧ ਪ੍ਰਦੇਸ਼ ਨੇ ਮਤਲਬ 1000 ਟਰੈਕਟਰ ਟਰਾਲੀ ਕੱਢਣ ਦਾ ਸਾਡੀ ਉੱਥੋਂ ਦੀ ਆਰਗੇਨਾਈਜੇਸ਼ਨ ਦਾ ਇੱਕ ਟੀਚਾ ਸੀ, ਜਿਹਦੇ ਤੇ ਉਹ ਪੂਰਾ ਯਤਨਸ਼ੀਲ ਸੀਗੇ ਤੇ ਉਹਨਾਂ ਨੂੰ, ਉਹਨਾਂ ਦੇ ਆਗੂਆਂ ਨੂੰ ਕੱਲ੍ਹ ਦੀ ਫੜੋ ਫੜਾਈ ਉਹਨਾਂ ਦੀ ਸ਼ੁਰੂ ਹੋਈ ਹੈ।
ਜੀ ਜੀ ਜੀ
ਸਾਡੇ ਸ਼ਿਵ ਕੁਮਾਰ ਕੱਕਾ ਜੀ ਨੂੰ ਵੀ ਇਹਨਾਂ ਨੇ ਮਤਲਬ ਅਰੈਸਟ ਕੀਤਾ ਸੀ।
ਜੀ
ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਇਹ ਇਕੱਲਾ Punjab ਹਰਿਆਣੇ ਦਾ ਨਹੀਂ ਹੈ, ਪੂਰੇ ਦੇਸ਼ ਦੇ ਅੰਦਰੋਂ ਇਸ ਵਾਰੀ ਲੋਕਾਂ ਦੀ ਪੂਰੇ ਤਾਕਤ ਦੇ ਨਾਲ Delhi ਆਉਣ ਦੀ ਮਤਲਬ ਤਿਆਰੀ ਹੋ ਚੁੱਕੀ ਹੈ।
ਜੀ ਹੂੰ ਹੂੰ ਜੀ
ਰਹੀ ਗੱਲ ਸਰਕਾਰ ਨਾਲ ਚੱਲਦੀ ਗੱਲਬਾਤ ਦੀ, ਸਕੋ ਇੱਕ ਪਾਸੇ ਸਰਕਾਰ, ਦੁੱਖ ਮੈਨੂੰ ਇਸ ਗੱਲ ਦਾ ਹੈ ਕਿ ਕਦੇ ਨਹੀਂ ਹੋਇਆ, ਬੜੇ ਸਿਤਮ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਸਰਕਾਰ ਡਾਇਲੋਗ ਕਰ ਰਹੀ ਹੈ, ਦੂਜੇ ਪਾਸੇ ਸਾਡੇ ਲੋਕਾਂ ਨੂੰ ਮਤਲਬ ਜਿਹੜੇ ਟ੍ਰੇਨਾਂ 'ਚੋਂ ਆ ਰਹੇ ਨੇ ਉਹਨਾਂ ਨੂੰ ਲਾਹ ਲਾਹ ਕੇ ਡਿਟੇਨ ਕੀਤਾ ਜਾ ਰਿਹਾ ਹੈ।
ਜੀ ਹੂੰ ਜੀ ਜੀ ਹੂੰ ਹੂੰ ਹੂੰ
ਫਿਰ ਇਹ ਕਿਹੜਾ ਤਰੀਕਾ ਹੋਇਆ ਜੀ?
ਜੀ
ਇਹ ਕੋਈ ਡੈਮੋਕ੍ਰੇਟੀ ਹੈ ਕਿ ਡੈਮੋਕ੍ਰੈਟਿਕ ਤਰੀਕਾ ਹੈ?
ਹੂੰ ਹੂੰ ਹੂੰ
ਸੋ ਇਹ ਜਿਹੜੀ ਗੱਲ ਹੈ ਇਹ ਮਤਲਬ ਮੰਦਭਾਗੀ ਤੇ ਸ਼ਰਮਨਾਕ ਹੈ ਕਿ ਸਰਕਾਰ ਜੇਕਰ ਸਾਡੇ ਨਾਲ ਸੰਵਾਦ ਰਚਾ ਰਹੀ ਹੈ, ਰਚਾਉਣਾ ਚਾਹੁੰਦੀ ਹੈ, ਇਹਦਾ ਪੋਜ਼ਿਟਿਵ ਹੱਲ ਕਰਨਾ ਚਾਹੁੰਦੀ ਹੈ, ਤਾਂ ਸਰਕਾਰ ਨੂੰ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਜੀ ਹੂੰ
ਜਿਹੜੇ ਇਹਦੇ ਤੋਂ ਇਹ ਲੱਗਦਾ ਹੈ ਕਿ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ, ਸਰਕਾਰ ਇਹਨਾਂ ਸਾਡੇ ਮਸਲਿਆਂ ਦੇ ਉੱਤੇ ਹਜੇ ਸੀਰੀਅਸ ਨਹੀਂ ਹੈ, ਇਹਨੂੰ ਹਜੇ ਹੋਰ ਲਮਕਾਉਣ ਦੇ ਮੂਡ 'ਚ ਹੈ।
ਹੂੰ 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 ਜੀ
ਇਸ ਗੱਲ ਦਾ ਖਦਸ਼ਾ ਨਜ਼ਰ ਆਉਂਦਾ ਹੈ ਕਿ ਸਰਕਾਰ ਨੂੰ ਡਰ ਹੈ ਕਿ ਕਿਸੇ ਵੇਲੇ ਵੀ ਗੱਲ ਟੁੱਟ ਸਕਦੀ ਹੈ, ਲੋਕ ਮਤਲਬ Delhi ਵੱਲ ਨੂੰ ਮੂਵ ਕਰ ਸਕਦੇ ਨੇ।
ਹੂੰ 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 ਹੂੰ
ਇਹ ਸਰਕਾਰ ਨੂੰ ਦੀ ਜਿਹੜੀ ਗੱਲ ਚੋਂ ਨਿਕਲ ਰਿਹਾ ਹੈ।
ਜੀ ਹੂੰ ਹੂੰ ਜੀ
ਲੇਕਿਨ ਅਸੀਂ ਦੇਖੋ ਗੱਲਬਾਤ ਵਿੱਚ ਵਿਸ਼ਵਾਸ ਰੱਖਦੀਆਂ ਸਾਰੀਆਂ ਹੀ ਜਥੇਬੰਦੀਆਂ, ਕੋਈ ਵੀ ਨਾ SKM non political ਵੱਲੋਂ ਜਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ।
ਹੂੰ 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 ਜੀ।
ਕਿਸੇ ਵੱਲੋਂ ਕੋਈ ਇਹੋ ਜਿਹਾ ਨਹੀਂਗਾ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਪੈਦਾ ਕਰਨਾ ਹੈ ਜਾਂ ਅਸੀਂ ਹਿੰਸਾ ਕਰਨੀ ਹੈ।
ਹੂੰ ਹੂੰ ਜੀ।
ਸ਼ਾਂਤਮਈ ਢੰਗ ਦੇ ਨਾਲ ਅਸੀਂ Delhi ਜਾਂਦੇ ਹਾਂ।
ਹੂੰ।
ਹੁਣ ਜਿਹੜੀਆਂ ਇੱਕ ਮੰਗਾਂ ਦੀ ਆਪਾਂ ਗੱਲ ਕਰਦੇ ਹਾਂ, ਇਹ ਮੰਗਾਂ ਨਹੀਂ ਹਨ, ਇਹ ਸਾਡੇ ਜਿਹੜੇ ਸਰਕਾਰ ਨੇ ਕੀਤੇ ਹੋਏ ਵਾਅਦੇ, ਸਾਡੇ ਨਾਲ ਕਮਿਟਮੈਂਟਸ ਨੇ ਅੰਦੋਲਨਾਂ ਦੇ ਦੌਰਾਨ ਕੀਤੀਆਂ।
ਜੀ ਜੀ। ਹੂੰ ਹੂੰ।
ਕੁਝ ਮੰਗਾਂ ਤੋਂ ਨੇ ਜਿਹੜੀਆਂ Delhi ਅੰਦੋਲਨ ਦੇ ਦੌਰਾਨ ਕੀਤੀਆਂ।
ਜੀ।
ਡਾਕਟਰ ਸਵਾਮੀਨਾਥਨ ਦੀ ਰਿਪੋਰਟ C2+50 ਨਾਲ ਭਾਅ ਦੇਣ ਦੀ ਸਾਡੇ ਨਾਲ 2018 ਦੀ Delhi ਦੇ ਵਿੱਚ ਹੋਏ ਅੰਦੋਲਨ ਦੇ ਦੌਰਾਨ ਰਿਟਨ ਦੇ ਵਿੱਚ ਵਾਅਦਾ ਕਿ 3 ਮਹੀਨੇ 'ਚ ਲਾਗੂ ਕਰਾਂਗੇ।
ਹੂੰ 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 ਜੀ। ਜੀ।
MSP ਦੇਣ ਵਾਸਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਆਪਣੇ ਹੱਥਾਂ ਦੀ, ਜਿਸ ਵੇਲੇ ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਮੈਨ ਸੀ, ਇਹਨਾਂ ਦੇ ਆਪਦੇ ਹੱਥਾਂ ਦੀ ਰਿਪੋਰਟ ਪਈ ਹੈ ਕਿ MSP ਦੀ ਗਰੰਟੀ ਦਾ ਕਾਨੂੰਨ ਦੇਵੇ ਸਰਕਾਰ।
ਜੀ। ਹੂੰ ਹੂੰ ਜੀ।
ਤੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹ ਸਾਰੀਆਂ ਗੱਲਾਂ ਕੋਈ ਨਵੀਂ ਮੰਗ ਕੋਈ ਨਹੀਂ ਇਹਦੇ ਵਿੱਚ।
ਹੂੰ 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 ਹੂੰ
ਇਹਨੂੰ ਲੈ ਕੇ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ।
ਜੀ।
ਸਰਕਾਰ ਦਾ ਰਵੱਈਆ ਜਿਹੜਾ ਐਡੀ ਵੱਡੀ ਪੱਧਰ ਉੱਤੇ ਬੈਰੀਕੇਟਿੰਗ ਕਰਕੇ ਲੋਕਾਂ ਨੂੰ ਮਤਲਬ ਡਰਾਉਣਾ, ਲੋਕਾਂ ਨੂੰ ਧਮਕਾਉਣਾ, ਹਰਿਆਣੇ 'ਚ ਕਿੰਨੀ ਤਰ੍ਹਾਂ ਦੀਆਂ ਮਤਲਬ ਇਹਨਾਂ ਨੇ ਲੋਕਾਂ ਦੇ ਉੱਤੇ ਰਿਸਟ੍ਰਿਕਸ਼ਨ ਲਾਤੀਆਂ।
ਹੂੰ
ਲਓ ਜੀ, ਤੁਸੀਂ ਤੇਲ ਨਹੀਂ ਪਾਓਗੇ ਟਰੈਕਟਰਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਬਾਰਾਂ ਦੇ ਵਿੱਚ ਜਿਹੜੇ ਨੋਟਿਸ ਚਿਪਕਾਏ ਜਾ ਰਹੇ ਆ ਕਿ ਜਿਹੜਾ ਵੀ ਤੁਹਾਡਾ ਬੰਦਾ ਉੱਥੇ ਜਾਏਗਾ ਉਹਦਾ ਪਾਸਪੋਰਟ ਰੱਦ ਕਰ ਦਿੱਤਾ ਜਾਏਗਾ, ਉਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਜਾਏਗਾ, ਉਹਦੀ ਪ੍ਰਾਪਰਟੀ ਅਟੈਚ ਕਰ ਲਈ ਜਾਏਗੀ।
ਹੂੰ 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 ਹੂੰ
ਯਾਨੀ ਇਹ ਕੋਈ ਮਤਲਬ ਸਰਕਾਰ ਦਾ ਦੇਸ਼ ਦੇ ਅੰਦਰ, ਜਿਵੇਂ ਸਾਡੇ ਮੋਦੀ ਜੀ ਕਹਿੰਦੇ ਨੇ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਤੇ ਮੈਨੂੰ ਲੋਕਤੰਤਰ ਦਾ ਕਿਤੇ ਚਿਹਰਾ ਹੋਰ ਹੀ ਬਣਾ ਕੇ ਰੱਖ ਦਿੱਤਾ, ਇਹ ਡਿਕਟੇਟਰ ਬਣਾ ਕੇ ਰੱਖ ਦਿੱਤਾ, ਇਹ ਤਾਨਾਸ਼ਾਹ ਬਣਾ ਕੇ ਰੱਖਤਾ।
ਹੂੰ ਜੀ।
ਸੋ ਇਹ ਗੱਲਾਂ ਜਿਹੜੀਆਂ ਨੇ ਇਹ ਬੜੀਆਂ ਚਿੰਤਾਜਨਕ ਨੇ। ਲੇਕਿਨ ਮੀਟਿੰਗ ਦਾ ਸੱਦਾ ਸਾਨੂੰ ਫਿਰ ਦਿੱਤਾ ਵਾ।
ਜੀ।
ਅੱਜ ਸਾਡੀ 5 ਵਜੇ ਮੀਟਿੰਗ ਹੋਣੀ ਹੈ, ਤੋ ਚੰਡੀਗੜ੍ਹ ਮੀਟਿੰਗ ਹੋਣੀ ਹੈ।
ਚੰਡੀਗੜ੍ਹ, ਚੰਡੀਗੜ੍ਹ ਹੈ ਜੀ। ਹਾਂ ਜੀ।
ਲੇਕਿਨ ਅਸੀਂ ਤੁਹਾਡੇ ਮਾਧਿਅਮ ਤੋਂ ਵੀ ਦੱਸ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਦੇਖੋ, ਅਗਰ ਮੀਟਿੰਗ ਕਰਨੀ ਹੈ ਪਹਿਲਾਂ ਤਾਂ ਮਾਹੌਲ ਨੂੰ ਸਾਜ਼ਗਾਰ ਕਰੋ।
ਹੂੰ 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 ਹੂੰ
ਜਿੱਥੇ ਜਿੱਥੇ ਵੀ ਤੁਸੀਂ ਸਾਡੇ ਲੋਕ, ਸਾਡੇ ਬੰਦੇ ਡਿਟੇਨ ਕੀਤੇ ਨੇ, ਉਹ ਬੰਦਿਆਂ ਨੂੰ ਸਾਰਿਆਂ ਨੂੰ ਉੱਥੋਂ ਮਤਲਬ ਰਿਹਾ ਕਰੋ, ਛੱਡੋ, ਤਾਂ ਹੀ ਮੀਟਿੰਗ ਦਾ ਮਾਹੌਲ ਬਣਦਾ ਹੁੰਦਾ ਹੈ।
ਹੂੰ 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 ਤੁਹਾਡੇ ਡੱਲੇਵਾਲ ਸਾਹਿਬ, ਕਿੰਨੀ ਕੁ ਬੰਦੇ ਡਿਟੇਨ ਕੀਤੇ ਨੇ, ਕੋਈ ਇਦਾਂ ਦਾ ਤੁਹਾਡੇ ਕੋਲ ਗਿਣਤੀ ਮਿਣਤੀ?
ਨਹੀਂ, ਹਜੇ ਤੱਕ ਮੈਨੂੰ ਰਿਪੋਰਟ ਮੱਧ ਪ੍ਰਦੇਸ਼ ਤੋਂ ਸੀਗੀ, ਉਹਨਾਂ ਦੀ ਰਾਤ ਰਿਪੋਰਟ ਸੀਗੀ ਕਿ 90-95 ਸਾਡੇ ਆਗੂ ਡਿਟੇਨ ਕੀਤੇ ਹੋਏ ਨੇ ਉੱਥੇ।
ਹੂੰ। ਅੱਛਾ ਜੀ। ਜੀ ਜੀ ਜੀ।
ਔਰ ਰਹਿੰਦੀ ਗੱਲ ਹੈ ਕਿ ਜਿਹੜੇ ਸਾਡੇ ਕਰਨਾਟਕਾ ਤੋਂ ਆ ਰਹੇ ਸੀਗੇ, ਉਹ 150, 200 200 ਦੇ ਕਰੀਬ ਉਹ ਬੰਦੇ ਸਾਡੇ ਮਤਲਬ ਸਮੇਤ ਬੀਬੀਆਂ, ਸਾਡੇ ਆਗੂ ਦੀ ਮਤਲਬ ਸ਼੍ਰੀ ਸ਼ਾਂਤਾ ਕੁਮਾਰ ਜੀ ਦੀ ਵਾਈਫ ਆ ਰਹੀ ਸੀ ਬੀਬੀਆਂ ਦਾ ਜਥਾ ਲੈ ਕੇ, ਔਰ ਉਹਨੂੰ ਚੋਟ ਵੀ ਲੱਗੀ ਹੈ ਔਰ ਉੱਥੇ ਮਤਲਬ ਉਹਨਾਂ ਨੂੰ ਡਿਟੇਨ ਕੀਤਾ ਗਿਆ।
ਹੂੰ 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 ਹੂੰ
ਤਾਂ ਇਹ ਇਹਨਾਂ ਨੂੰ ਮਤਲਬ ਰਿਹਾ ਕਰੇ ਸਰਕਾਰ।
ਇਹ Punjab ਦੇ ਵਿੱਚ ਵੀ ਕੋਈ ਡਿਟੇਨ ਕੀਤੇ, ਗ੍ਰਿਫਤਾਰ ਕੀਤੇ ਆ ਜੀ?
ਨਹੀਂ, ਹਜੇ Punjab ਦੇ ਵਿੱਚੋਂ ਮੈਨੂੰ ਕੋਈ ਰਿਪੋਰਟ ਇਹੋ ਜਿਹੀ ਨਹੀਂ ਆਈ।
ਤੇ ਜਿਵੇਂ ਹਰਿਆਣਾ ਸਰਕਾਰ ਨੇ ਪੱਥਰਬਾਜ਼ੀ ਲਾਤੀ ਹੈ ਸੜਕਾਂ ਉੱਤੇ, ਬੜੇ ਵੱਡੇ ਬੈਰੀਕੇਟਿੰਗ ਕੀਤੀ ਹੋਈ ਹੈ, ਤਾਂ ਹੋਰ ਰਸਤੇ ਜਿਹੜੇ Delhi ਨੂੰ ਪੈਂਦੇ ਨੇ, ਹੋਰ ਰਾਜਾਂ ਦੇ ਵਿੱਚ ਵੀ ਇਦਾਂ ਦਾ ਕੁਝ ਹੈ ਕਿ ਇਕੱਲਾ ਹਰਿਆਣੇ ਵੱਲੋਂ ਹੀ ਕੀਤਾ ਗਿਆ?
ਨਹੀਂ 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 ਨਹੀਂ, ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਸੇ ਹੋਰ ਕੀਤਾ ਹੋਏਗਾ ਇੰਨਾ, ਕਿਉਂਕਿ ਸਰਕਾਰਾਂ ਨੂੰ ਜਿਹੜਾ ਮਤਲਬ ਜ਼ਿਆਦਾ ਖਦਸ਼ਾ ਇਹੀ ਹੈ ਕਿ ਸ਼ਾਇਦ ਮਤਲਬ ਉਹਨਾਂ ਦਾ ਭੁਲੇਖਾ ਹੈ ਵੀ ਇਹ ਇੱਧਰੋਂ ਹੀ ਲੋਕ ਆਉਣਗੇ, ਪਰ ਉਹਨਾਂ ਨੂੰ ਇਹ ਭੁਲੇਖਾ ਲੋਕ ਕੱਢ ਦੇਣਗੇ, ਲੋਕ ਦੂਜੇ ਬਾਰਡਰਾਂ ਤੋਂ ਵੀ ਵੱਡੀ ਪੱਧਰ ਦੇ ਉੱਤੇ ਆਉਣਗੇ।
ਹੂੰ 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 ਜੀ। ਹੂੰ ਹੂੰ ਤੇ ਜਿਹੜਾ SKM ਹੈ ਦੂਸਰਾ ਗੁੱਟ, ਉਹਦੇ ਬੰਦੇ, ਉਹਨਾਂ ਲੀਡਰਾਂ ਦਾ ਕੀ ਰਵੱਈਆ ਹੁਣ ਆਪਣੇ 13 ਦੇ ਮਾਮਲੇ ਸੰਬੰਧੀ?
ਦੇਖੋ, ਉਹਨਾਂ ਦੇ ਰਵੱਈਏ ਬਾਰੇ ਮੈਨੂੰ ਲੱਗਦਾ ਟਿੱਪਣੀ ਕਰਨੀ ਕੋਈ ਬਹੁਤੀ ਚੰਗੀ ਨਹੀਂ ਹੈ।
ਹੂੰ ਜੀ।
ਉਹ ਉਹਨਾਂ ਦਾ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਜੋ ਉਹਨਾਂ ਦਾ ਪ੍ਰਤੀਕਰਮ ਆ ਰਿਹਾ ਹੈ, ਉਹ ਸਾਰਿਆਂ ਦੇ ਸਾਹਮਣੇ ਹੈ।
ਹੂੰ ਹੂੰ ਤੇ
ਉਹ ਤਾਂ ਸਪਸ਼ਟ ਹੋ ਕੇ ਕਹਿ ਰਹੇ ਨੇ ਵੀ ਸਾਡਾ ਇਸ ਕਾਲ ਨਾਲ ਕੋਈ ਸੰਬੰਧ ਨਹੀਂ।
ਹੂੰ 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 ਜੀ।
ਉਹ ਤਾਂ ਇਹਨੂੰ ਮਤਲਬ ਸਗੋਂ ਬਦਨਾਮ ਵੀ ਕਈਆਂ ਬੰਦਿਆਂ ਨੇ ਕਰਿਆ।
ਹੂੰ
ਤਾਂ ਜਿਹੜਾ ਮੈਨੂੰ ਲੱਗਦਾ ਕਿਸਾਨ ਆਗੂ ਤਾਂ ਕਰੂਗਾ ਨਹੀਂ।
ਹੂੰ ਜੀ।
ਅਗਰ ਕੋਈ ਸੱਚੀਓ ਕਿਸਾਨ ਆਗੂ ਹੈ ਨਾ ਜੀ, ਕਿਸਾਨਾਂ ਦਾ ਲੀਡਰ ਹੈ, ਠੀਕ ਹੈ, ਸਾਡੇ ਵਿਚਾਰ ਧਾਰਮਿਕ ਮਤਭੇਦ ਲੱਖ ਹੋਣਗੇ, ਇਹ ਰਹਿ ਗਏ ਹੀ ਨੇ, ਜੇ ਨਾ ਹੁੰਦੇ ਤਾਂ ਅਸੀਂ ਵੱਖਰੇ ਵੱਖਰੇ ਕਿਉਂ ਹੁੰਦੇ?
ਹੂੰ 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 ਜੀ। ਹੂੰ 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 ਜੀ।
ਲੇਕਿਨ ਅੱਜ ਜੇਕਰ ਸਾਰੇ ਉਹ ਵੀ ਕਿਸਾਨ ਲੀਡਰ ਨੇ, ਕਿਸਾਨਾਂ ਦਾ ਦਰਦ ਹੈ, ਤਾਂ ਉਹ ਕੋਈ ਵੀ ਕਿਸਾਨ ਲੀਡਰ ਜਿਹੜਾ ਇਮਾਨਦਾਰੀ ਨਾਲ ਕਿਸਾਨ ਲੀਡਰ ਹੈ, ਉਹ ਸਾਡੇ ਖਿਲਾਫ ਨਾ ਤਾਂ ਕੋਈ ਕਿਸੇ ਤਰ੍ਹਾਂ ਦਾ ਬਿਆਨਬਾਜ਼ੀ ਕਰੂਗਾ, ਨਾ ਹੀ ਕੋਈ ਮਤਲਬ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਦੇਊਗਾ ਇਸ ਪ੍ਰੋਗਰਾਮ ਨੂੰ ਡੀਰੇਲ ਕਰਨ ਵਾਸਤੇ।
ਹੂੰ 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 ਹੂੰ
ਉਹ ਸਾਰੇ ਸੋਚਣਗੇ ਕਿ ਅੱਜ ਲੋਕਾਂ ਦਾ ਧਿਆਨ ਇੱਥੋਂ ਅਸੀਂ ਕਿਉਂ ਖੇੜੀਏ।
ਹੂੰ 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 ਹੂੰ
ਲੇਕਿਨ ਫਿਰ ਵੀ ਮਤਲਬ ਮੇਰੀ ਇਹ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਸਾਡੇ ਇਸ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈ।
ਜੀ। ਹੂੰ
ਜਿਵੇਂ ਦੁਆਬੇ ਤੋਂ Kisan Union ਦੁਆਬਾ, ਉਹਨਾਂ ਨੇ ਮਤਲਬ ਸਾਡੇ ਹੱਕ ਦੇ ਵਿੱਚ, ਮੇਰਾ ਖਿਆਲ ਸ਼ਾਇਦ ਅੱਜ ਉਹਨਾਂ ਦੀ ਮੀਟਿੰਗ ਵੀ ਹੋਣੀ ਹੈ।
ਜੀ। ਜੀ ਜੀ। ਜੀ।
ਲੱਖੋਵਾਲ ਸਾਹਿਬ ਦਾ ਬਿਆਨ ਮਤਲਬ ਸਾਡੇ ਹੱਕ 'ਚ ਆਇਆ ਹੈ।
ਜੀ।
ਤੋ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਆ ਜਿਹੜੇ ਕਿਸਾਨੀ ਦਾ ਦਰਦ ਰੱਖਦੇ ਨੇ, ਜਿਹੜੇ ਚਾਹੁੰਦੇ ਆ ਕਿ ਲਖੀਮਪੁਰ ਦੇ ਜ਼ਖਮੀਆਂ ਨੂੰ ਇਨਸਾਫ ਮਿਲੇ, ਲਖੀਮਪੁਰ ਦੇ ਪੀੜਤਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਹੜੇ ਚਾਹੁੰਦੇ ਨੇ ਕਿ ਸਾਡੇ ਦੇਸ਼ ਦੇ ਲੋਕਾਂ ਦੇ ਉੱਤੇ ਜਿਹੜੇ ਅੰਦੋਲਨ ਦੇ ਦੌਰਾਨ ਮੁਕੱਦਮੇ ਪਏ ਨੇ ਉਹ ਵਾਪਸ ਹੋਣੇ ਚਾਹੀਦੇ ਨੇ, ਜਿਹੜੇ ਕਿਸਾਨਾਂ ਨੂੰ ਪੋਲੂਸ਼ਨ ਐਕਟ ਦੇ ਵਿੱਚੋਂ ਬਾਹਰ ਵੇਖਣਾ ਚਾਹੁੰਦੇ ਨੇ, ਜਿਹੜੇ MSP ਦੀ ਗਰੰਟੀ ਦਾ ਕਾਨੂੰਨ ਲੈਣ ਦੇ ਇੱਛੁਕ ਨੇ, ਉਹ ਜ਼ਰੂਰ ਮਤਲਬ ਹਾਂ ਕਰਜ਼ਾ ਮਾਫੀ ਦੇ ਜਿਹੜੇ ਮਤਲਬ ਹੱਕ 'ਚ ਨੇ, ਹਮਾਇਤੀ ਨੇ, ਉਹਨਾਂ ਨੂੰ ਜ਼ਰੂਰ ਇਸ ਮੈਦਾਨ ਦੇ ਵਿੱਚ ਉਹ ਲੋਕ ਆਉਣਗੇ ਔਰ ਆਉਣਾ ਚਾਹੀਦਾ।
ਹੂੰ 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 ਡੱਲੇਵਾਲ ਸਾਹਿਬ, ਹਾਂ, ਕਰਜ਼ਾ ਮਾਫੀ ਹੋ ਗਿਆ ਜੀ। ਹੂੰ ਹੂੰ ਸੰਭਾਵਨਾਵਾਂ ਕੀ ਨੇ ਜੀ? MSP guarantee ਕਾਨੂੰਨ, ਕਰਜ਼ਾ ਮਾਫੀ, ਇਹ ਕੇਂਦਰ ਸਰਕਾਰ ਮੰਨ ਲਵੇਗਾ? ਇਹ ਵੱਡੀਆਂ ਮੰਗਾਂ ਨੇ ਜੀ।
ਨਹੀਂ, ਦੇਖੋ, ਇਹ ਕਮਿਟਮੈਂਟ ਨੇ ਨਾ ਜੀ, ਇਹ ਮੰਗਾਂ ਨਹੀਂ ਗੀਆਂ ਨਾ, ਕਮਿਟਮੈਂਟ ਹੈ।
ਅੱਛਾ, ਕਮਿਟਮੈਂਟ, ਓਕੇ ਜੀ।
ਸਰਕਾਰ ਨੇ ਸਾਡੇ ਨਾਲ ਚੋਣਾਂ ਦੌਰਾਨ ਕੀਤੀ ਹੋਈ ਕਮਿਟਮੈਂਟ ਹੈ ਕਿ ਅਸੀਂ ਮਤਲਬ ਕਿਸਾਨਾਂ ਨੂੰ
ਹੂੰ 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 ਹੂੰ।
ਦੀ ਕਰਜ਼ ਮੁਕਤੀ ਕਰਾਂਗੇ।
ਜੀ।
2014 ਦਾ ਮਤਲਬ ਇਹਦਾ ਵਾਅਦਾ ਹੈ BJP ਦਾ।
ਹੂੰ ਹੂੰ ਹੂੰ।
ਆ ਜਿਹੜੀ ਮੈਂ ਤੁਹਾਨੂੰ MSP ਦੀ ਗਰੰਟੀ ਦੀ ਕਾਨੂੰਨ ਦੀ ਗੱਲ ਦੱਸਦਾ, ਇਹ ਤਾਂ ਦੋ ਗੱਲਾਂ ਬੜੀਆਂ ਵੱਡੀਆਂ ਪਈਆਂ ਨੇ, ਕੋਈ ਔਖਾ ਨਹੀਂ ਸਰਕਾਰ ਨੂੰ ਕਰਨਾ।
ਜੀ। ਜੀ।
ਇੱਕ ਤਾਂ ਮੋਦੀ ਜੀ ਦੀ ਆਪਦੀ ਰਿਪੋਰਟ ਪਈ ਹੈ, ਜਿਹੜੀ ਉਹ ਰਿਪੋਰਟ ਪਈ ਹੈ ਉਸ ਰਿਪੋਰਟ ਦੇ ਨੂੰ ਮਤਲਬ ਲਾਗੂ ਕਰਨ ਦਾ ਨੋਟੀਫਿਕੇਸ਼ਨ ਕਰਨਾ ਹੈ, ਮਸਲਾ ਤਾਂ ਇੰਨਾ ਹੀ ਹੈ।
ਹੂੰ ਹੂੰ। ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ।
ਫਿਰ ਜਬਲਪੁਰ ਹਾਈ ਕੋਰਟ ਦਾ ਫੈਸਲਾ ਪਿਆ ਹੈ, ਜਿਹੜੇ ਫੈਸਲੇ ਦੇ ਵਿੱਚ ਲਿਖਿਆ ਕੋਰਟ ਨੇ, ਮਾਨਯੋਗ ਸੁਪਰੀਮ ਹਾਈ ਕੋਰਟ ਨੇ, ਕਿ ਬਈ ਕੋਈ ਵੀ ਆਪਣਾ ਮੰਡੀ ਦੇ ਵਿੱਚੋਂ ਜਿਹੜੀ ਕਿਸਾਨ ਦੀ ਫਸਲ ਖਰੀਦਣੀ ਹੈ ਉਹ MSP ਤੋਂ ਘੱਟ ਰੇਟ ਦੇ ਉੱਤੇ ਬੋਲੀ ਨਹੀਂ ਦੇ ਸਕਦਾ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ ਜੀ। ਜੀ।
ਜਿਹੜਾ ਵੀ ਬੋਲੀ ਉਹ ਤੋਂ ਘੱਟ ਦੇਊਗਾ ਉਹਦੇ ਖਿਲਾਫ ਕਾਨੂੰਨੀ ਅਪਰਾਧ ਦਾ ਮੁਕੱਦਮਾ ਦਰਜ ਕੀਤਾ ਜਾਏਗਾ।
ਡੱਲੇਵਾਲ ਸਾਹਿਬ, ਜਦੋਂ ਆਪਾਂ ਤਿੰਨ ਖੇਤੀ ਕਾਨੂੰਨਾਂ Delhi ਦਾ ਸੰਘਰਸ਼ ਸੀਗਾ, ਇੱਕ ਸਾਲ ਚੱਲਿਆ, ਉਹ ਮੁਲਤਵੀ ਉਦੋਂ ਹੋਇਆ ਸੀ ਜਾਂ ਕੰਪਲੀਟ ਫਤਿਹ ਹੋਇਆ ਸੀ? ਕੀ ਮਤਲਬ ਵੱਖ-ਵੱਖ ਧਾਰਨਾਵਾਂ ਬਣੀਆਂ ਹੋਈਆਂ ਨੇ ਇਸ ਮਾਮਲੇ ਸੰਬੰਧੀ।
ਨਹੀਂ, ਉਦੋਂ ਜਿਹੜਾ ਇਹ ਸੀਗਾ ਨਾ ਜੀ, ਉਦੋਂ ਇਹਨੂੰ ਸਸਪੈਂਡ ਕੀਤਾ ਸੀ ਕਿ ਬਈ ਅਜੇ, ਕਿਉਂਕਿ ਜਿਹੜੀਆਂ ਕੁਝ ਮੰਗਾਂ ਲੋਕਾਂ ਦੇ ਉੱਤੇ ਜਿਹੜੇ ਮੁਕੱਦਮੇ ਸੀ ਉਹ ਵਾਪਸ ਲੈਣੇ ਬਾਕੀ ਸੀ ਅਜੇ, ਜਿਹੜਾ MSP ਦੀ ਗਰੰਟੀ ਦਾ ਕਾਨੂੰਨ ਲੈਣਾ ਬਾਕੀ ਸੀ ਅਜੇ,
ਹਾਂਜੀ। ਓਕੇ ਜੀ। ਹੂੰ ਹੂੰ ਹੂੰ। ਜੀ। ਹੂੰ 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 ਜੀ।
ਤੇ ਜਿਹੜੀਆਂ ਮਤਲਬ ਲਖੀਮਪੁਰ ਵਾਲਿਆਂ ਨੂੰ ਇਨਸਾਫ ਦਿਵਾਉਣਾ ਬਾਕੀ ਸੀ ਅਜੇ।
ਹੂੰ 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 ਹੂੰ।
ਇਸ ਕਰਕੇ ਉਹ ਅਜੇ ਮਤਲਬ ਭਵਿੱਖ ਦੇ ਗਰਭ ਵਿੱਚ ਸੀਗੀਆਂ ਗੱਲਾਂ ਕਿ ਕਿੰਨੇ ਦਿਨਾਂ 'ਚ ਕਰਦੀ ਹੈ ਸਰਕਾਰ, ਕਰਦੀ ਵੀ ਹੈ ਕਿ ਨਹੀਂ ਕਰਦੀ।
ਜੀ ਜੀ।
ਇਹਨੂੰ ਧਿਆਨ 'ਚ ਰੱਖਦੇ ਹਾਂ ਉਸ ਮੋਰਚੇ ਨੂੰ ਖਤਮ ਨਹੀਂ ਕੀਤਾ ਸੀ, ਮੋਰਚੇ ਨੂੰ ਸਸਪੈਂਡ ਕੀਤਾ ਸੀ।
ਡੱਲੇਵਾਲ ਸਾਹਿਬ, ਖੜਗੇ ਸਾਹਿਬ ਕੱਲ੍ਹ ਆਏ ਸੀ Punjab ਦੇ ਵਿੱਚ, ਉਹਨਾਂ ਦਾ ਇੱਕ ਵੱਡਾ ਬਿਆਨ ਸੀ ਕਿ ਜਿਹੜਾ ਤਿੰਨ ਖੇਤੀ ਕਾਨੂੰਨਾਂ ਸੰਬੰਧੀ ਨੋਟੀਫਿਕੇਸ਼ਨ ਹੈ ਉਹ ਹਾਲੇ ਰੱਦ ਨਹੀਂ ਹੋਇਆ। ਇਹ ਕੀ ਮਾਜਰਾ ਜੀ?
ਦੇਖੋ ਗੱਲ ਕੀ ਹੈ, ਨੋਟੀਫਿਕੇਸ਼ਨ ਰੱਦ ਹੋਣਾ ਨਾ ਹੋਣਾ, ਇਹ ਲੋਕਾਂ ਨੇ ਜੇ ਇਹ ਵੀ ਹੋਇਆ ਇੱਥੋਂ ਤੀਕਰ ਵੀ ਹੈ ਤਾਂ ਫਿਰ ਤਾਂ ਜਮਾਂ ਹੀ ਮਤਲਬ ਰਾਜਨੀਤਿਕ ਲੋਕਾਂ ਦੇ ਉੱਤੇ ਲੋਕਾਂ ਦੀ ਬੇਵਿਸ਼ਵਾਸੀ ਹੋਰ ਵੀ ਵਧੇਗੀ, ਕਿਉਂਕਿ ਬੇਵਿਸ਼ਵਾਸੀ ਤਾਂ ਪਹਿਲਾਂ ਹੀ ਵਧੀ ਹੋਈ ਹੈ ਕਿ ਵਾਅਦੇ ਕਰ ਲਏ ਪੂਰੇ ਨਹੀਂ ਕੀਤੇ, ਤੇ ਜੇ ਹਾਂ ਵੀ ਹੈ, ਦੇਖੋ ਉਸ ਵੇਲੇ ਕੀ ਹੋਇਆ ਸੀਗਾ, ਉਸ ਵੇਲੇ ਕਾਨੂੰਨ ਬਣ ਚੁੱਕੇ ਸੀ, ਕਾਨੂੰਨਾਂ ਨੂੰ ਰੱਦ ਕਰਨ ਦੇ ਲਈ ਇਹਨਾਂ ਨੇ ਆਪਣਾ ਲੋਕ ਸਭਾ ਦੇ ਵਿੱਚ ਬਿੱਲ ਲੈ ਕੇ ਆਂਦਾ, ਉਹ ਬਿੱਲ ਨੂੰ ਫਿਰ ਰਾਜ ਸਭਾ ਦੇ ਵਿੱਚੋਂ ਪਾਸ ਕਰਾਇਆ, ਫਿਰ ਉਹਨੂੰ ਮਤਲਬ ਰਾਸ਼ਟਰਪਤੀ ਸਾਹਿਬ ਤੋਂ ਪ੍ਰਵਾਨਗੀ ਦਵਾਈ, ਤਾਂ ਉਹ ਉੱਥੇ ਜਾ ਕੇ ਉਹਦਾ ਮਤਲਬ ਜੋ ਉਸ ਦਿਨ ਦੀ ਮਤਲਬ ਐਕਸਰਸਾਈਜ਼ ਸੀਗੀ ਉਹ ਇਹ ਨਜ਼ਰ ਆਈ ਹੈ।
ਹਾਂਜੀ। ਹੂੰ। ਹੂੰ। ਹੂੰ ਹੂੰ ਜੀ। ਹੂੰ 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 ਜੀ। ਹੂੰ। ਹੂੰ। ਜੀ। ਹੂੰ। ਹੂੰ ਹੂੰ। ਹੂੰ ਜੀ। ਹੂੰ ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ।
ਹੁਣ ਜੇ ਉਹ ਵੀ ਮਤਲਬ ਫੇਕ ਹੈ ਫਿਰ ਤਾਂ ਮਤਲਬ ਮੰਨਿਆ ਜਾ ਸਕਦਾ ਵੀ ਸਰਕਾਰ ਬਿਲਕੁਲ ਹੀ ਲੋਕਾਂ ਨਾਲ, ਦੇਸ਼ ਦੀ ਕੌਮ ਨਾਲ, ਜਨਤਾ ਨਾਲ ਐਡਾ ਵੱਡਾ ਧੋਖਾ ਕਰ ਸਕਦੀ ਹੈ।
ਹੂੰ ਹੂੰ। ਹੂੰ।
ਫਿਰ ਤਾਂ ਬੜੀ ਫਿਕਰ ਦੀ ਗੱਲ ਹੈ।
ਹੂੰ ਹੂੰ ਹੂੰ।
ਫਿਰ ਤਾਂ ਸਾਨੂੰ ਸਾਰਿਆਂ ਨੂੰ ਹੀ ਚਿੰਤਾ ਕਰਨ ਦੀ ਲੋੜ ਹੈ ਕਿ ਇਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਕਿਹੜੀ ਗੱਲ ਤੇ ਜਾਊਗਾ।
ਹੂੰ। ਜੀ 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 Dallewal ਸਾਹਿਬ, ਜਿਵੇਂ ਹੁਣ ਪੁਲਿਸ ਬਲ ਬੜੇ ਵੱਡੇ ਪੱਧਰ ਤੇ ਲਾ ਦਿੱਤੇ ਗਏ ਨੇ ਹਰਿਆਣਾ ਬਾਰਡਰ ਉੱਤੇ, Punjab ਨੂੰ ਚਫੇਰੋਂ ਘੇਰ ਲਿਆ, ਤੇ ਇੰਨੇ ਬਲਾਂ ਦੇ ਸਾਹਮਣੇ ਜੇਕਰ ਤੁਹਾਡੀ ਗੱਲਬਾਤ ਅੱਜ ਸਿਰੇ ਨਹੀਂ ਚੜ੍ਹਦੀ, ਤੁਹਾਨੂੰ Delhi ਜਾਣਾ ਪੈਂਦਾ, Delhi ਕੂਚ ਕਰਨਾ ਪੈਂਦਾ, ਤਾਂ ਫਿਰ ਕਿਵੇਂ ਅੱਗੇ Delhi ਵੱਲ ਕਿਵੇਂ ਵਧੋਗੇ?
ਜੀ। ਦੇਖੋ, ਇਹ ਕਮਿਟਮੈਂਟ ਹੈ।
ਜੀ। ਹਾਂਜੀ।
ਕਿਸੇ ਮੰਗ ਨੂੰ ਤਾਂ 2018 ਤੋਂ ਲੈ ਕੇ ਅੱਜ 24 ਚ ਆਪਾਂ 6 ਸਾਲ ਹੋ ਗਏ,
ਜੀ।
ਕਿਸੇ ਨੂੰ 2 ਸਾਲ ਹੋ ਗਏ।
ਹੂੰ।
11 ਦੀ ਜਿਹੜੀ ਇਹਨਾਂ ਦੀ ਆਪਦੀ ਸਨ 2011 ਦੀ ਰਿਪੋਰਟ ਹੈ ਜਿਹੜੀ ਮੋਦੀ ਜੀ ਦੀ, ਉਹਨੂੰ ਅੱਜ ਕੱਲ੍ਹ ਮਤਲਬ 13 ਸਾਲ ਹੋ ਗਏ।
ਹੂੰ। ਹੂੰ ਹੂੰ ਜੀ।
ਤਾਂ ਉਹ ਜੇਕਰ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਯਾਦ ਕਰਵਾਉਣਾ ਗੁਨਾਹ ਹੈ, ਤਾਂ ਲੋਕਤੰਤਰ ਕਿੱਥੇ ਰਹਿ ਗਿਆ?
ਹੂੰ। ਹੂੰ।
ਮੈਂ ਪਹਿਲੇ ਬੇਨਤੀ ਕੀਤੀ ਹੈ, ਹਰ ਇੱਕ ਨਾਗਰਿਕ ਨੂੰ ਲੋਕਤੰਤਰ ਦੇਸ਼ ਦੇ ਅੰਦਰ ਆਪਦੀ ਗੱਲ ਰੱਖਣ ਦਾ, ਆਪਦੀ ਸਰਕਾਰ ਕੋਲੇ ਜਾਣ ਦਾ, ਆਪਦੇ ਪ੍ਰਧਾਨ ਮੰਤਰੀ, ਆਪਦੇ ਰਾਸ਼ਟਰਪਤੀ ਕੋਲੇ ਜਾਣ ਦਾ ਰਾਈਟ ਹੈ।
ਹੂੰ ਜੀ। ਹੂੰ। ਹੂੰ ਹੂੰ ਹੂੰ। ਹੂੰ।
ਅਗਰ ਸਾਨੂੰ ਇਹ ਰਾਈਟ ਨਹੀਂ ਦੇਣਗੇ ਤਾਂ ਫਿਰ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ, ਤਾਂ ਫਿਰ ਲੋਕਾਂ ਨੂੰ ਮਾਰ ਲੈਣ, ਲੇਕਿਨ ਅਸੀਂ ਪੂਰੀ ਤਰ੍ਹਾਂ ਮਤਲਬ ਸ਼ਾਂਤੀ ਬਣਾ ਕੇ ਰੱਖਾਂਗੇ।
ਹੂੰ। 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 ਪਰ ਜਿਵੇਂ ਕਿ ਬੜੇ ਵੱਡੇ ਪ੍ਰਬੰਧ ਕੀਤੇ ਨੇ, ਉਸ ਲਿਹਾਜ਼ ਤੋਂ ਨਹੀਂ ਲੱਗਦਾ ਕਿ ਜੇ ਤੁਸੀਂ ਅੱਗੇ ਗੱਲਬਾਤ ਤੋਂ ਬਾਅਦ ਟੁੱਟਦੀ ਹੈ, ਤੁਸੀਂ ਲੰਘਦੇ ਹੋ Delhi ਵੱਲ, ਤਾਂ ਸਹਿਜੇ ਤੁਹਾਨੂੰ ਜਾਣ ਦੇਣ?
ਵੀ ਚਲੋ ਇਹ ਉਹਨਾਂ ਦਾ ਕੰਮ ਹੈ, ਸਾਨੂੰ ਰੋਕਣਾ ਉਹਨਾਂ ਦਾ ਕੰਮ ਹੈ, ਜਾਣਾ ਸਾਡੀ ਲੋੜ ਹੈ।
Delhi ਜਾਣ ਦਾ ਪ੍ਰੋਗਰਾਮ, Delhi ਕੂਚ ਦਾ ਉਸ ਤਰ੍ਹਾਂ ਹੀ ਹੈ ਜਿਵੇਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਵੇਲੇ ਸਿੰਘੂ ਬਾਰਡਰ ਤੇ ਬੈਠਣਾ ਜਾਂ ਟਿੱਕਰੀ ਬਾਰਡਰ, ਇਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਜਾਂ ਕੀ ਉਹਦਾ ਸਿਨੈਰੀਓ?
ਨਹੀਂ, ਸਾਡਾ ਦੇਖੋ, ਸਾਡਾ ਕੋਈ ਇਹ ਨਹੀਂ ਗਾ ਕਿ ਅਸੀਂ Delhi 'ਚ ਲੋਕਾਂ ਨੂੰ ਪਰੇਸ਼ਾਨ ਕਰਨਾ ਸੀਗਾ ਜਾਂ ਕੋਈ ਗੱਲ।
ਹੂੰ।
ਸਾਨੂੰ ਕਿਉਂ ਜਾਣਾ ਪੈ ਰਿਹਾ ਹੈ?
ਜੀ।
ਸਰਕਾਰ ਦਾ ਸੁਭਾਅ ਸਾਨੂੰ ਪਿਛਲੀ ਐਕਸਰਸਾਈਜ਼ ਨੇ ਦੱਸਤਾ ਕਿ ਇਹ ਛੇਤੀ ਕੀਤੇ ਗੱਲ ਮੰਨਦੇ ਨਹੀਂ ਹੁੰਦੇ।
ਹੂੰ ਜੀ। ਹੂੰ ਜੀ।
ਉਹਦੇ ਲਈ ਸਾਨੂੰ ਆਪਦਾ ਰਾਸ਼ਨ ਲਿਜਾਣਾ ਪਾਰ ਪੈ ਰਿਹਾ ਹੈ।
ਜੀ।
ਹਮੇਸ਼ਾ ਰੋਟੀ ਤਾਂ ਸਵੇਰ ਵੀ ਖਾਣੀ ਹੈ, ਦੁਪਹਿਰੇ ਵੀ ਖਾਣੀ, ਸ਼ਾਮ ਨੂੰ ਵੀ ਖਾਣੀ ਹੈ ਮਨੁੱਖ ਨੇ।
ਹਾਂ ਹਾਂ ਜੀ ਬਿਲਕੁਲ।
ਇਹਦੇ ਲਈ ਆਪਦਾ ਉਹ ਚਾਹੀਦਾ ਹੈ।
ਹੂੰ ਹੂੰ ਹੂੰ।
ਮੌਸਮ ਦੇ ਮੁਤਾਬਕ ਉੱਥੇ ਸਾਨੂੰ ਰਾਤ ਪੈਣੀ ਹੈ, ਘਰ ਵੀ ਚਾਹੀਦਾ ਹੈ।
ਹੂੰ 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 ਜੀ।
ਤਾਂ ਉਹ ਟਰਾਲੀਆਂ ਹੈਗੀਆਂ ਨੇ ਸਾਡੀਆਂ, ਸਾਨੂੰ ਰਸੋਈ ਚਾਹੀਦੀ ਹੈ, ਸਾਡੀਆਂ ਟਰਾਲੀਆਂ ਹੈਗੀਆਂ ਨੇ।
ਜੀ। ਹੂੰ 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 ਜੀ।
ਤੋ ਇਸ ਕਰਕੇ ਟਰਾਲੀਆਂ ਤਾਂ ਸਾਨੂੰ ਇਸ ਕਰਕੇ ਲਿਜਾਣੀਆਂ ਪੈ ਰਹੀਆਂ ਨੇ।
ਹੂੰ ਹੂੰ ਹੂੰ।
ਲੰਬਾ ਇਹਨਾਂ ਦੀ ਐਕਸਰਸਾਈਜ਼ ਨੇ ਦੱਸਤਾ ਕਿ ਲੰਬਾ ਬਹਿਣਾ ਪੈ ਸਕਦਾ ਹੈ।
ਹੂੰ ਜੀ। ਓਕੇ।
ਤੋ ਇਸ ਕਰਕੇ ਸਾਨੂੰ ਨਾ ਜ਼ਰੂਰੀ ਤਾਂ ਨਹੀਂ ਸਰਕਾਰ ਸਾਡੇ ਨਾਲ ਗੱਲ ਕਰੇ, ਸਾਡੇ ਮਸਲੇ ਦਾ ਹੱਲ ਕਰੇ, ਅਸੀਂ ਜਾ ਕੇ ਕੀ ਕਰਨਾ Delhi ਜੀ?
ਹੂੰ। ਹੂੰ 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 ਜੀ ਜੀ।
ਸਾਡੇ ਕੋਲ ਇੰਨਾ ਵਿਹਲਾ ਟਾਈਮ ਥੋੜ੍ਹੀ ਹੈ ਕਿਸਾਨਾਂ ਕੋਲੇ ਕਿ ਕਿਸਾਨ ਉਧਰ ਨੂੰ ਜਾਣਗੇ।
ਹੂੰ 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 ਜੀ ਜੀ। ਹੂੰ।
ਤੇਲ ਕਿੰਨਾ ਕੁ ਵਾਧੂ ਆ ਕਿਸਾਨਾਂ ਕੋਲੇ? ਹਰੇਕ ਕਿਸਾਨ ਤਾਂ ਕਰਜ਼ਾਈ ਹੈ, ਹਰੇਕ ਕਿਸਾਨ 10-10 ਲੱਖ ਦਾ, 20-20 ਲੱਖ ਦਾ ਕਰਜ਼ਾਈ ਹੈ।
ਹੂੰ ਜੀ। ਹੂੰ ਹੂੰ। ਜੀ ਜੀ।
ਔਰ ਅੱਜ ਉਹਨਾਂ ਦਾ ਮਤਲਬ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਔਰ ਉਹਨਾਂ ਦੇ ਉੱਤੇ ਜੇ ਅਸੀਂ ਅੱਜ ਕਿਸੇ ਪਿੰਡ ਦਾ 2 ਲੱਖ ਰੁਪਈਆ ਖਰਚ ਕਰਵਾਵਾਂਗੇ Delhi ਜਾਣ ਲਈ, ਤਾਂ ਮੇਰੇ ਪੂਰੇ ਪਿੰਡ ਦੇ ਲੋਕਾਂ ਦੇ ਉੱਤੇ ਬੋਝ ਪਊਗਾ ਨਾ, ਉਹਨਾਂ ਦਾ ਕਰਜ਼ਾ ਹੋਰ ਵਧੂਗਾ ਸਗੋਂ ਉਹਨਾਂ ਦੇ ਉੱਤੇ।
ਹੂੰ ਹੂੰ। ਹੂੰ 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 ਬਿਲਕੁਲ ਜੀ। ਹੂੰ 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 ਹੂੰ
ਸੋ ਅਸੀਂ ਨਹੀਂ ਚਾਹਾਂਗੇ ਕਿ ਸਾਡੇ ਕਿਸਾਨਾਂ ਦੇ ਸਿਰ ਤੇ ਹੋਰ ਕਰਜ਼ਾ ਵਧੇ। ਸੋ ਸਾਡੀ ਤਾਂ ਭਾਵਨਾ ਹੈ ਕਿ ਸਰਕਾਰ ਸਾਡੀ ਮੰਗ ਮੰਨੇ, ਲੇਕਿਨ ਜੇ ਨਹੀਂ ਮੰਨਦੀ ਫਿਰ ਸਾਡੀਆਂ ਮਜਬੂਰੀਆਂ ਨੇ ਨਾ।
ਹੂੰ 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 ਹੂੰ
ਦੇਖੋ, ਸਰਕਾਰ ਕੋਲੇ ਟਾਈਮ ਆਹੀ ਕੁਛ ਦਿਨ ਹੈ, ਇਹਨਾਂ ਕੁਛ ਦਿਨਾਂ ਦੇ ਵਿੱਚ ਸਰਕਾਰ ਨੇ ਅਗਰ ਸਾਡੀ ਗੱਲ ਨੂੰ ਨਹੀਂ ਕੀਤਾ ਤਾਂ ਫਿਰ ਤਾਂ ਸਾਡੇ ਕੋਲੇ ਟਾਈਮ ਹੀ ਨਹੀਂ ਬਚਣਾ।
ਹੂੰ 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 ਹੂੰ
ਪਰ ਇਹ ਗੱਲ ਜ਼ਰੂਰ ਸਪਸ਼ਟ ਹੈ ਕਿ ਸਰਕਾਰ ਨੂੰ, ਜੇਕਰ ਸਰਕਾਰ ਇਹ ਸੋਚੇ ਕਿ ਟਾਲ ਮਟੋਲ ਦੀ ਨੀਤੀ ਦੇ ਨਾਲ ਅਸੀਂ ਇਹਨੂੰ ਲਮਕਾ ਕੇ ਇਹਨਾਂ ਨੂੰ ਅੱਗੇ ਕੋਡ ਆਫ ਕੰਡਕਟ ਦੀ ਗੱਲ ਕਰਕੇ ਖਹਿੜਾ ਛਡਾ ਲਾਂਗੇ, ਦੇਖੋ ਅੱਗੇ ਫਿਰ ਸਰਕਾਰ ਫਿਰ ਵੀ ਤਾਂ ਬਣਨੀ ਹੈ ਨਾ, ਹੋਰ 2 ਮਹੀਨਿਆਂ ਨੂੰ ਬਣ ਜੂ।
ਹੂੰ ਜੀ ਜੀ। ਹੂੰ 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 ਜੀ। ਹੂੰ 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 ਜੀ ਜੀ।
ਅਸੀਂ ਫਿਰ ਉਹ ਸਰਕਾਰ ਵਾਰੀ-ਵਾਰੀ ਮੋਰਚੇ ਥੋੜ੍ਹੀ ਲੱਗਦੇ ਆ, ਫਿਰ ਅਸੀਂ ਉਹ ਸਰਕਾਰ ਤੱਕ ਬੈਠਾਂਗੇ।
ਹਾਂ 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 ਜੀ। ਹਾਂ ਹਾਂ
ਫਿਰ ਕਿਸੇ ਨੂੰ ਕਿਹਨੂੰ ਪੋਲੀਟੀਕਲੀ ਲਾਭ ਹੁੰਦਾ, ਕਿਹਨੂੰ ਪੋਲੀਟੀਕਲੀ ਨੁਕਸਾਨ ਹੁੰਦਾ, ਇਹਦਾ ਸਾਡਾ ਕੋਈ ਪਰਪਸ ਨਹੀਂ ਗਾ।
ਹੂੰ ਜੀ। ਹਾਂ ਹਾਂ ਹਾਂ
ਲੇਕਿਨ ਜੇ ਕਿਸੇ ਨੂੰ ਹੁੰਦਾ ਲਾਭ ਜਾਂ ਕਿਸੇ ਨੂੰ ਨੁਕਸਾਨ, ਇਹ ਸਰਕਾਰਾਂ ਦੀਆਂ ਫਿਰ ਮਤਲਬ ਗਲਤ ਨੀਤੀਆਂ ਕਰਕੇ ਹੋਊਗਾ।
ਜੀ।
ਸਾਡਾ ਕੋਈ ਕਿਸੇ ਦਾ ਨੁਕਸਾਨ ਕਰਨਾ ਜਾਂ ਕਿਸੇ ਨੂੰ ਫਾਇਦਾ ਤੋਂ ਪਹੁੰਚਾਉਣਾ ਕੋਈ ਮੰਤਵ ਨਹੀਂ ਹੁੰਦਾ।
ਡੱਲੇਵਾਲ, ਆਖਰੀ ਸਵਾਲ ਹੈ, ਇੱਕ ਬੰਨੇ ਤੁਹਾਡੀ ਗੱਲਬਾਤ ਦਾ ਗੇੜ ਚੱਲ ਰਿਹਾ, ਤਿੰਨ ਵਜ਼ੀਰ ਸ਼ਾਇਦ ਅੱਜ ਫਿਰ ਆ ਰਹੇ ਨੇ, ਤੁਸੀਂ ਸ਼ਾਮੀ ਮਿਲੋਗੇ ਚੰਡੀਗੜ੍ਹ ਦੇ ਵਿੱਚ, ਤੇ ਦੂਜੇ ਬੰਨੇ Delhi ਕੂਚ ਦੀਆਂ ਵੀ ਤਿਆਰੀਆਂ ਨੇ, ਤੁਹਾਡੇ ਜਥੇ ਵੀ ਤੁਰ ਪਏ ਨੇ, ਰਵਾਨਾ ਹੋ ਗਏ ਨੇ, ਹਨਾ? ਤੇ ਅਜਿਹੇ ਦੇ ਵਿੱਚ ਸਰਕਾਰ ਤੇ ਕਿਸਾਨਾਂ ਨੂੰ ਕੀ ਸੱਦਾ ਦੇਣਾ ਚਾਹੁੰਦੇ ਹੋ? ਆਖਰੀ ਸੱਦਾ।
ਦੇਖੋ, ਸਾਡੇ ਕਿਸਾਨ ਪਹਿਲੀ ਤਾਂ ਗੱਲ ਬੜੇ ਸਿਆਣੇ ਨੇ, ਕਿਸਾਨ ਮੂਰਖ ਨਹੀਂ, ਕਿਸਾਨਾਂ ਨੂੰ ਪਤਾ ਹੈ, ਹਰ ਇੱਕ ਕਿਸਾਨ ਨੂੰ ਪਤਾ ਹੈ ਕਿ ਸਾਡੀ ਗੱਲਬਾਤ ਚੱਲ ਰਹੀ ਹੈ।
ਜੀ। ਹੂੰ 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 ਜੀ।
ਜਿੰਨੀ ਦੇਰ ਤੱਕ ਗੱਲਬਾਤ ਚੱਲ ਰਹੀ ਹੈ, ਮੈਨੂੰ ਨਹੀਂ ਲੱਗਦਾ ਕਿ ਕਿਸਾਨ ਜਾ ਕੇ ਮਤਲਬ ਕੋਈ ਬਾਰਡਰਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਹੁੱਲੜਬਾਜ਼ੀ ਜਾਂ ਕੋਈ ਗੜਬੜ ਕਰਨਗੇ, ਇੱਕ ਵੀ ਨਹੀਂ ਕਰੂਗਾ।
ਹੂੰ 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 ਜੀ।
ਲੇਕਿਨ ਇਹ ਸਰਕਾਰ ਲਈ ਜ਼ਰੂਰੀ ਹੈ ਕਿ ਸਰਕਾਰ ਨੇ ਇਸ ਮਾਹੌਲ ਨੂੰ ਪੋਜ਼ਿਟਿਵ ਕਿਵੇਂ ਬਣਾ ਕੇ ਰੱਖਣਾ ਹੈ।
ਹੂੰ ਜੀ ਜੀ ਜੀ।
ਦੇਖੋ, ਪਿੰਡਾਂ ਦੇ ਵਿੱਚੋਂ ਨਿਕਲਣਾ ਸੀ ਲੋਕਾਂ ਨੇ, ਸਾਡਾ ਪ੍ਰੋਗਰਾਮ ਸੀ ਵੀ 13 ਨੂੰ Delhi ਨੂੰ ਕੂਚ ਕਰਾਂਗੇ।
ਹੂੰ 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 ਜੀ।
ਅੱਜ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਦੂਰ ਵਾਲੀਆਂ ਟਰਾਲੀਆਂ ਅੱਜ ਨਿਕਲ ਕੇ ਵੀ ਆ, ਕੱਲ੍ਹ ਦੀਆਂ ਰਾਤ ਦੀਆਂ ਨਿਕਲੀਆਂ ਨੇ,
ਹੂੰ ਹੂੰ ਜੀ।
ਕੁਛ ਰਾਤੋਂ ਰਾਤ ਨੇੜੇ ਪਹੁੰਚੀਆਂ ਨੇ, ਆਪਦੇ ਆਪਦੇ ਪੁਆਇੰਟਾਂ ਤੇ ਇਕੱਠੇ ਹੋ ਰਹੇ ਨੇ।
ਹੂੰ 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 ਹੂੰ
ਹਰੇਕ ਜਥੇਬੰਦੀ ਨੇ ਆਪਦੇ ਆਪਦੇ ਹਿਸਾਬ ਨਾਲ ਆਪਦੇ ਲੋਕਾਂ ਨੂੰ ਇਕੱਠੇ ਕੀਤਾ ਹੋਇਆ ਹੈ, ਔਰ ਜਿੱਥੇ ਜਿੱਥੇ ਵੀ ਉਹ ਇਕੱਠੇ ਹੋਏ ਨੇ ਉੱਥੋਂ ਅਸੀਂ 13 ਨੂੰ ਕੂਚ ਕਰਨਾ ਹੈ।
ਹੂੰ ਹੂੰ ਜੀ। ਜੀ।
ਹੁਣ ਇਹ ਇਹਨਾਂ ਤੇ ਡਿਪੈਂਡ ਕਰਦਾ ਵੀ 13 ਨੂੰ ਕੂਚ ਕਰਵਾਉਣਾ ਸਾਥੋਂ ਜਾਂ ਸਾਡੇ ਨਾਲ ਮਤਲਬ ਸਾਜ਼ਗਾਰ ਮਾਹੌਲ ਦੇ ਵਿੱਚ ਗੱਲਬਾਤ ਦੇ ਰਾਹੀਂ ਸਾਡੇ ਮਸਲੇ ਦਾ ਹੱਲ ਕਰਨਾ ਹੈ।
ਹੂੰ ਹੂੰ ਜੀ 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 ਜੀ, ਬਿਲਕੁਲ ਬਿਲਕੁਲ।
ਜੀ,
ਸੋ ਇਹ ਸਨ ਸਾਡੇ ਨਾਲ Jagjit Singh Dallewal, ਜਿਹੜੇ SKM ਦੇ ਕੌਮੀ ਕਨਵੀਨਰ ਨੇ, ਤੇ ਇਹ Delhi ਕੂਚ ਦੇ ਇੱਕ ਬੰਨੇ ਇਹਨਾਂ ਦਾ ਗੇੜ ਹੈ ਤੇ ਦੂਜੇ ਬੰਨੇ ਸਰਕਾਰ ਨਾਲ ਗੱਲਬਾਤ। ਸੋ ਡੱਲੇਵਾਲ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਮਿਹਰਬਾਨੀ।
E-Mission Punjabi.